ਜੀਤ ਕੌਰ ਆ।
ਉੱਚੀ ਬੋਲੋ ਪੁੱਤ ਜੀ, ਉੱਚੀ ਉੱਚੀ ਬੋਲੋ।
ਉੱਚੀ ਬੋਲ। ਮੇਰਾ ਨਾਮ ਸਿਮਰਨਜੀਤ ਕੌਰ ਆ।
ਅੱਛਾ, ਤੇ ਪੁੱਤ ਕੀ ਮਸਲਾ ਤੇਰਾ ਸਹੁਰੇ ਪਰਿਵਾਰ ਨਾਲ, ਜਿੱਦਾਂ ਤੇਰੇ ਪੱਟੀਆਂ ਪੁੱਟੀਆਂ ਹੋਈਆਂ, ਕੀ ਹੋਈ ਗੱਲ, ਕਿਵੇਂ ਹੋਈ, ਕਦੋਂ ਤੇਰਾ ਵਿਆਹ ਹੋਇਆ, ਕੀ ਗੱਲ ਹੋਈ, ਮੋਟੀ ਮੋਟੀ ਗੱਲ ਦੱਸੀ।
ਮੇਰਾ ਪਿੰਡ ਮਾਕੋਵਾਲ ਆ, ਮੈਂ ਪਿੰਡ ਸੁਧਾਰ ਵਿਆਹੀ ਹਾਂ ਤੇ ਮੇਰਾ ਵਿਆਹ 2 ਸਾਲ ਹੋ ਗਏ ਵਿਆਹ ਨੂੰ ਮੇਰੇ ਨੂੰ, 9 ਤਰੀਕ ਨੂੰ ਹੋਇਆ ਸੀ 5ਵੇਂ ਮਹੀਨੇ।
ਉੱਚੀ ਬੋਲੋ ਪੁੱਤ। ਅੱਛਾ ਜੀ,
ਤੇ ਮੇਰੇ ਨਾ ਮੇਰੇ ਮਤਲਬ ਕਿ 7ਵਾਂ ਮਹੀਨਾ ਲੱਗਾ ਸੀ, ਮੈਨੂੰ ਬੱਚਾ ਹੋਣ ਵਾਲਾ ਸੀ।
ਹਾਂਜੀ,
ਤੇ ਉਹ 7ਵੇਂ ਮਹੀਨੇ ਨਾ ਮੇਰੇ ਹੱਥ ਮਤਲਬ ਹੱਥ ਖਰਾਬ ਹੋਏ ਆ।
ਅੱਛਾ
ਮਾਰੇ
ਤੇ ਮੇਰੇ ਸਹੁਰਿਆਂ ਨੇ ਮੇਰਾ ਇਲਾਜ ਨਹੀਂ ਕਰਵਾਇਆ ਹੈਗਾ।
ਅੱਛਾ
ਉਹਨਾਂ ਨੇ ਬੜੇ ਤਰਲੇ ਮਾਰੇ ਕਿ ਮੇਰਾ ਇਲਾਜ ਕਰਵਾਓ ਤੇ ਉਹਨਾਂ ਨੇ ਨਹੀਂ ਕਰਵਾਇਆ ਹੈਗਾ। ਮੁੜ ਕੇ ਮੇਰੇ ਮੰਮੀ ਡੈਡੀ ਆਉਂਦੇ ਰਹੇ ਆ ਮੈਨੂੰ ਲੈਣ, ਉਹਨਾਂ ਨੇ ਦਵਾਈ ਦਾਰੂ ਕਰਵਾਇਆ ਜਿੰਨਾ ਵੀ ਹੋਇਆ ਆ। ਤੇ ਹੁਣ ਵੀ ਉਹਨਾਂ ਕੋਲ ਹੀ ਆ ਮੈਂ।
ਅੱਛਾ,
ਤੇ ਮਤਲਬ ਹਾਂ, ਮੇਰੇ ਹੱਥ ਹੁਣ ਪੈਰ ਵੀ ਉਹਨਾਂ ਨੇ ਮੇਰੇ ਪਤਾ ਨਹੀਂ ਕਿਹੜੇ ਕੈਮੀਕਲ 'ਚ ਪਾਏ ਹੈਗੇ ਸੀ।
ਆਪਣੇ ਫਾਦਰ ਸਾਹਿਬ ਤੋਂ।
ਤੇ ਹੁਣ
ਨਹੀਂ ਨਹੀਂ ਪੁੱਤ, ਤੇਰਾ ਜਦੋਂ ਤੂੰ ਕਹਿਣ ਦੀ ਨਾ ਕਿ ਤੇਰਾ ਸੱਤਵਾਂ ਮਹੀਨਾ ਹੈ ਪ੍ਰੈਗਨੈਂਸੀ ਦਾ, ਉਦੋਂ ਕੋਈ ਛੋਟਾ ਛੋਟਾ ਤੇਰੀ ਸ਼ੁਰੂਆਤ ਹੀ ਹੋਈ ਕੁਛ
ਹਾਂਜੀ, ਮੇਰੇ ਉਂਗਲਾਂ ਤੇ, ਹੱਥਾਂ ਦੀਆਂ ਉਂਗਲਾਂ ਤੇ ਹੋਇਆ ਸੀ।
ਕਿ ਖੁਰਕ ਖਰਕ ਸ਼ੁਰੂ ਹੋਈ ਜਾਂ ਮਾਸ ਵੱਸਣਾ,
ਖਾਰਸ਼ ਹੋਈ ਮਾੜੀ ਮਾੜੀ, ਸਾੜ ਪਿਆ ਆ। ਤੇ
ਉਹ ਆਪਾਂ
ਮੁੜ ਕੇ ਤੱਤੇ ਪਾਣੀ ਚ ਪਾਉਂਦੇ
ਬਾਅਦ 'ਚ
ਅਲਰਜੀ ਕਹਿ ਸਕਦੇ ਹਾਂ, ਅਲਰਜੀ ਹੋ ਗਿਆ ਜਾਂ
ਰਹੇ।
ਐਲਰਜੀ ਅਲਰਜੀ ਹੋ ਗਈ ਤੇ ਬਾਅਦ ਚ ਉਹਨਾਂ ਨੇ ਪਤਾ ਨਹੀਂ ਪਾਣੀ 'ਚ ਪਾ ਕੇ ਸੜੇ ਬਲੇ 'ਚ ਪਤਾ ਨਹੀਂ ਕਿਹੜਾ ਕੈਮੀਕਲ, ਤੇ ਮੇਰੇ ਹੱਥ ਪੈਰ ਦੋਵੇਂ ਪਾ ਤੇ ਉਹ ਪੈਰ ਵੀ ਖਰਾਬ ਹੋ ਗਏ ਦੋਨੇ ਨਾਲ।
ਕੈਮੀਕਲ ਰਿਐਕਸ਼ਨ ਹੋ ਗਿਆ।
ਤੇ ਹੁਣ ਮੈਨੂੰ ਵਢਾਉਣੇ ਪਏ ਆ।
ਅੱਛਾ,
ਹੁਣ ਹੀ 2-3 ਵਾਰੀ ਰਾਜੀਨਾਮੇ ਕਰਵਾਏ ਸਰਪੰਚ ਨੇ।
ਆ ਪੈਰ ਥੱਲੇ ਕਰੀ ਪੁੱਤ। ਆ ਭਾਜੀ, ਭਾਜੀ ਮੈਂ ਦਿਖਾਉਣਾ ਚਾਹੂੰਗਾ ਕਿ ਕਿੱਥੇ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਮੈਂ ਕਿਹੜੇ ਯੂਜ਼ ਕਰਾਂ ਇਸ ਸੰਬੰਧੀ।
ਅੱਠਵੇਂ ਮਹੀਨੇ ਜਿਹਦਾ ਆਪਰੇਸ਼ਨ ਕਰਵਾ
ਅੱਛਾ, ਤੇ ਮੈਨੂੰ ਵੀ ਸਮਝ ਨਹੀਂ ਆਉਣ ਦੀ। ਆ ਛੋਟੀ ਜਿਹੀ ਗੁੱਡੀ ਆ, ਇਸ ਵੇਲੇ 19 ਤੋਂ 20 ਸਾਲ ਦੀ ਉਮਰ ਹੋਊਗੀ, ਤੇ ਆਹ ਤੁਹਾਡੇ ਸਾਹਮਣੇ ਹੀ। ਤੇ ਪੁੱਤ ਉਸ ਤੋਂ ਬਾਅਦ ਫਿਰ ਤੂੰ ਜਦੋਂ ਆਪਣੇ ਘਰੇ ਆ ਗਈ, ਤੇਰਾ ਇਲਾਜ ਹੋਇਆ, ਤੂੰ ਮੇਨ ਗੱਲ ਤੇ ਆ ਕਿ ਉਹਦਾ ਤੁਸੀਂ ਪੇਪਰ ਦਿਖਾਇਆ ਨਾ ਮੈਨੂੰ ਹੁਣੇ, ਉਹ ਰਾਜੀਨਾਮੇ ਵਾਲਾ, ਉਹ ਮੈਨੂੰ ਸਾਫ਼ ਸੁਥਰੀ ਇੱਕ ਗੱਲ ਦੱਸੀ, ਉਹ ਰਾਜੀਨਾਮਾ ਤੁਹਾਡੀ ਮਰਜ਼ੀ ਨਾਲ ਹੋਇਆ ਕਿ ਤੁਹਾਡੇ ਕੋਲ ਧੱਕੇ ਨਾਲ ਕਰਾਇਆ ਗਿਆ?
ਨਹੀਂ, ਮੈਂ ਨਾ ਘਰੇ ਸਾਨੂੰ ਫੋਨ ਆਇਆ ਕਿ ਰਾਜੀਨਾਮਾ, ਪਹਿਲੋਂ ਸਾਡੀ ਕੋਈ ਸੁਣਦਾ ਨਹੀਂ, ਫਿਰ ਉਹਨਾਂ ਨੇ ਵਸੀਕੇ ਸਾਨੂੰ ਸੱਦਿਆ, ਮੇਰੇ ਪਿੰਡ ਦੇ ਸਰਪੰਚ ਸਹੁਰਿਆਂ ਦੇ ਮੇਰੇ ਨਿਸ਼ਾਨ ਸਿੰਘ ਆ, ਤੇ ਉਹਨੇ ਸੱਦਿਆ ਕਿ ਆਪਾਂ ਰਾਜੀਨਾਮਾ ਕਰਨਾ ਹੈ ਤੇ ਤੁਸੀਂ ਆ ਜਾਓ। ਉਹਨੇ ਧੋਖੇ ਨਾਲ ਸਾਨੂੰ ਸੱਦ ਲਿਆ ਉੱਥੇ, ਤੇ ਉੱਥੇ ਜਾ ਕੇ ਤੇ ਉਹਨੇ ਮੇਰੇ ਕੋਲ ਸਾਈਨ ਕਰਵਾ ਲਏ ਕਿ ਜਿੱਦਾਂ ਮੈਂ ਤਲਾਕ ਨਹੀਂ ਕਰਵਾਉਣ ਲੱਗਾ, ਆਂਦਾ ਕਿ ਮੈਂ ਤੁਹਾਡੇ ਕੋਲ ਨਾ ਸਾਈਨ ਕਰਵਾਉਣ ਲੱਗਾ ਇੱਕ ਪੇਜ ਤੇ ਕਿ ਰਾਜੀਨਾਮਾ ਹੋ ਗਿਆ ਆ। ਉਹ ਮੈਨੂੰ ਪਤਾ ਨਹੀਂ ਲੱਗਾ ਹੁਣ ਮੇਰਾ ਤਲਾਕ ਦੇ ਪੇਪਰਾਂ 'ਤੇ ਸਾਈਨ ਕਰਵਾਇਆ ਆ ਕਿ ਦੂਜੇ ਪੇਪਰਾਂ 'ਤੇ ਸਾਈਨ ਕਰਵਾਇਆ, ਤੇ ਉਹਨੇ ਸਾਨੂੰ ਧੋਖੇ ਨਾਲ ਸਾਈਨ ਕਰਵਾ ਲਏ।
ਨਹੀਂ, ਤੇਰੀ ਕਸਮੀ ਗੱਲ ਹੈ ਕਿ ਤੈਨੂੰ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਸੀਗੀ ਕਿ ਇਹ ਕੀ ਲਿਖਿਆ ਉੱਤੇ, ਕੀ ਕਰਨ ਲੱਗੇ?
ਮੁੰਡੇ ਨੇ ਵੀ ਬਾਹਰ ਗਿਆ
ਪਹਿਲਾਂ ਮਾਂ ਪਿਓ ਨੇ ਇਲਾਜ ਸ਼ੁਰੂ ਕਰਾਇਆ, ਪੱਲਿਓਂ ਪੈਸੇ ਲਾਏ?
ਹਾਂ, ਉਹਨਾਂ ਨੇ ਪੱਲਿਓਂ ਪੈਸੇ ਲਾਏ ਨਾ, ਬਾਅਦ ਚ ਵਾਹਵਾ ਹੀ 4-5 ਮਹੀਨੇ ਉਹਨਾਂ ਨੇ ਪੱਲਿਓਂ ਪੈਸੇ
ਨਾਲ
ਪਹਿਲੋਂ ਕਿਹੜੇ ਹਸਪਤਾਲ ਦਾਖਲ ਕਰਾਇਆ?
ਲਾਏ। ਪਹਿਲਾਂ ਉਹਨਾਂ ਨੇ ਮੈਨੂੰ ਕਰਵਾਇਆ ਸੀ ਕੋਲਾਂ ਜੀ, ਤੇ ਉੱਥੋਂ ਉਹਨਾਂ ਨੇ ਚੁੱਕ ਲਿਆਂਦਾ ਸੀ ਮੈਨੂੰ, ਉਹ ਵੀ ਨਿਸ਼ਾਨ ਸਰਪੰਚ ਨੇ, ਸਹੁਰੇ ਮੇਰਿਆਂ ਨੇ ਚੁੱਕ ਲਿਆਂਦਾ ਸੀ।
ਕਿੰਨਾਂ ਨੇ ਚੁੱਕ ਲਿਆ? ਕਿੱਥੋਂ, ਕਿਹੜੇ ਹਸਪਤਾਲੋਂ?
ਕੋਲਾਂ ਜੀ ਹਸਪੀਟਲ ਫਤਿਹਗੜ੍ਹ ਚੂੜੀਆਂ। ਤੇ ਉਹ
ਤੇ ਜੇ ਮੈਂ ਫਤਿਹਗੜ੍ਹ ਦਾ ਹੀ ਹਾਂ, ਜੇ ਮੈਂ ਕੋਲਾ ਹਸਪਤਾਲ ਜਾ ਕੇ ਇਹ ਗੱਲ ਦੀ ਪੁਸ਼ਟੀ ਕਰਾਂ ਵੀ ਉੱਥੋਂ ਇਹ ਗੁੱਡੀ ਨੂੰ ਧੱਕੇ ਨਾਲ ਖੜਿਆ ਗਿਆ ਆ, ਉੱਥੇ ਕੋਈ ਗੱਲ ਕਹੂਗਾ ਮੈਨੂੰ?
ਉੱਥੇ ਸਾਰਿਆਂ ਨੇ ਕਹਿਣੀ ਇਹਨਾਂ ਨੇ ਉੱਥੇ ਸੜਕ ਦੇ ਉੱਤੇ ਲੜਾਈ ਪਾਈ ਤੇ ਮੈਨੂੰ ਚੁੱਕ ਕੇ ਲੈ ਗਏ। ਮੁੜ ਕੇ ਘਰੇ ਜਾ ਕੇ ਫੇਰ ਇਹਨਾਂ ਨੇ ਰੱਖ ਛੱਡਿਆ ਸੀ ਮੈਨੂੰ 10 ਦਿਨ।
ਫੇਰ ਮੁੜ ਕੇ ਮੰਮੀ ਹੁਣੀ ਮੈਨੂੰ ਲੈ ਕੇ ਆਏ, ਇਹਨਾਂ ਨੇ ਬਾਬਿਆਂ ਦੇ ਖੜੇ ਖੜਦੇ ਰਹੇ ਮੈਨੂੰ, ਕੋਈ ਪਤਾ ਨਹੀਂ ਕੀ ਨਾਂ ਲੈਂਦੇ ਆ, ਤੇ ਉੱਥੇ ਖੜਦੇ ਰਹੇ। ਤੇ ਮੁੜ ਕੇ ਫਿਰ ਮੈਂ ਰੋਂਦੀ ਹਾਂ ਬੜਾ, ਮੇਰਾ ਜ਼ਿਆਦਾ ਪੈਰ ਖਰਾਬ ਹੋ ਗਏ। ਫਿਰ ਮੰਮੀ ਹੁਣਾਂ ਮੈਨੂੰ ਲੈਣ ਤਾਂ ਗੁਰੂ ਨਾਨਕ ਹਸਪੀਟਲ ਲੈ ਗਏ, ਫਿਰ 8 ਦਿਨ ਉੱਥੇ ਰਹੀ ਹਾਂ। ਫਿਰ ਉਹਨਾਂ ਨੇ ਫਿਰ ਰਿਪੋਰਟ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਇਹ ਕੈਮੀਕਲ ਆ।
ਤੇ ਅੰਮ੍ਰਿਤਸਰ ਕਿਹੜੇ ਹਸਪਤਾਲ ਦਾਖਲ ਸੀ?
ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ।
ਨਹੀਂ, ਗੁਰੂ ਨਾਨਕ ਜਾਂ ਪ੍ਰਾਈਵੇਟ ਹਸਪਤਾਲ ਦੀ ਗੱਲ ਕਰਦੀ ਜਿੱਥੇ ਹੁਣ ਇਲਾਜ ਚੱਲਦਾ।
ਨਹੀਂ, ਹੁਣ ਮੈਂ ਮਜੀਠੇ ਹਾਂ, ਅੰਮ੍ਰਿਤਸਰ ਲਾਗੇ ਮਜੀਠਾ ਆ ਸੁਖਮਨ ਹਸਪੀਟਲ।
ਅੱਛਾ ਅੱਛਾ।
ਹਾਂਜੀ, ਤੇ ਇਹਨਾਂ ਨੇ ਮੇਰੇ ਪੈਰਾਂ ਦਾ ਇਲਾਜ ਕੀਤਾ, ਇਨਫੈਕਸ਼ਨ ਹਟਾਈ, ਮੇਰੇ ਪੈਰਾਂ 'ਚ ਕਿਰਮ ਚੱਲਣ ਲੱਗ ਪਏ ਸੀ।
ਤੇ ਤੈਨੂੰ ਕੀ ਲੱਗਦਾ ਕਿ ਤੇਰੇ ਪੈਰ ਖਰਾਬ ਹੋਣ ਦਾ ਕੋਈ ਕਾਰਨ ਲੱਗਦਾ ਤੈਨੂੰ ਕਿਸੇ ਚੀਜ਼ ਦੇ ਨਾਲ ਕਿ ਤੇਰੇ ਪੈਰ ਖਰਾਬ ਥੋੜੇ ਸੀ ਜਾਂ ਜ਼ਿਆਦਾ ਹੋ ਗਏ, ਉਹ ਕਿਹੜੇ ਗੱਲੋਂ ਹੋਏ, ਇਸ ਦਾ ਕੋਈ ਸ਼ੰਕਾ ਹੈ ਤੇਰੇ ਦਿਮਾਗ 'ਚ?
ਹਾਂਜੀ, ਮੈਨੂੰ ਪਤਾ ਨਾ ਕਿ ਉਹਨਾਂ ਜਦੋਂ ਗਰਮ ਪਾਣੀ 'ਚ ਪਾਉਂਦੇ ਰਹੇ, ਅੰਦਰੋਂ ਪਤਾ ਨਹੀਂ ਕੀ ਪਾ ਕੇ ਲਿਆਉਂਦੇ ਰਹੇ ਆ, ਤੇ ਹੱਥ ਪੈਰ ਮੇਰੇ ਧੱਕੇ ਨਾਲ ਜ਼ੋਰ ਨਾਲ ਫੜ ਕੇ।
ਇਹਦੇ ਵਿੱਚ ਹੁਣ ਤੇਰਾ ਜਿਹੜਾ ਬੇਟਾ, ਉਹ ਤੇਰਾ ਬੇਟਾ ਕਿੱਥੇ ਆ?
ਮੇਰਾ ਬੇਟਾ ਮੇਰੇ ਸਹੁਰੇ ਹੀ ਆ, ਉਹ ਮੈਨੂੰ ਮਿਲਣ ਵੀ ਨਹੀਂ ਸੀ ਦਿੰਦੇ ਹੁੰਦੇ। 2 ਕੁ ਮਹੀਨੇ ਮੈਂ ਹਫ਼ਤੇ ਬਾਅਦ ਮਿਲਣ ਜਾਂਦੀ ਰਹੀ, ਹੁਣ ਮੈਨੂੰ 3-4 ਮਹੀਨੇ ਹੋ ਗਏ ਮੈਂ ਮਿਲਣ ਵੀ ਨਹੀਂ ਦਿੰਦੇ।
ਕਿਹਦੇ ਕਿਹਦੇ ਸਹੁਰੇ ਘਰ ਜਾ ਕੇ ਮਿਲਦੀ ਰਹੀ ਹੈ?
ਹਾਂਜੀ, ਮੈਂ ਇੱਕ ਵਾਰੀ ਸਰਪੰਚ ਘਰ ਮਿਲੀ ਆ, 2-3 ਵਾਰੀ ਮੈਂ ਬਾਹਰ ਮਿਲੀ, ਬਾਅਦ ਚ ਉਹਨਾਂ ਨੇ ਮਿਲਾਉਣਾ ਹੀ ਛੱਡਤਾ, ਫਿਰ ਉਹ ਮਿਲਾਉਂਦੇ ਹੀ ਨਹੀਂ ਰਹੇ ਮੈਨੂੰ।
ਨਹੀਂ, ਮੈਂ ਕਹਿ ਸਕਦਾ, ਕਾਗਜ਼ ਕਹਿ ਸਕਦਾ ਕਿ ਜੋ ਦੋਵਾਂ ਧਿਰਾਂ ਵੱਲੋਂ ਲਿਖਿਆ ਗਿਆ ਉਹ ਤੁਹਾਡੀ ਸਹਿਮਤੀ ਨਾਲ ਹੋਇਆ।
ਵੇਖੋ ਜੀ, ਗਰੀਬ ਬੰਦੇ ਦੀ ਕੋਈ ਸਹਿਮਤੀ ਨਹੀਂ ਹੁੰਦੀ। ਗਰੀਬ ਬੰਦੇ ਦੀ ਸਹਿਮਤੀ ਤਾਂ ਹੁੰਦੀ ਹੈ ਜੇ ਕੋਈ ਉਹ ਥੋੜਾ ਬਹੁਤਾ ਉਹਦੇ ਕੋਲ ਮਾਇਆ ਹੋਵੇ, ਜਾਂ ਕੋਈ ਗਰੀਬ ਬੰਦਾ ਤਾਂ ਪਹਿਲਾਂ ਮਰਿਆ ਹੁੰਦਾ। ਮੇਰੀ ਬੇਟੀ ਦੇ ਪੈਰਾਂ ਦੇ ਵਿੱਚ ਕਿਰਮ ਚੱਲ ਚੁੱਕੇ ਸੀ। ਮੈਂ ਬੜੇ ਤਰਲੇ ਲਏ ਨਿਸ਼ਾਨ ਸਰਪੰਚ ਦੇ। ਪਹਿਲਾਂ ਤੇ 8 ਮਹੀਨੇ ਨਿਸ਼ਾਨ ਸਰਪੰਚ ਨੇ, ਸੁਧਾਰ ਵਾਲੇ ਨੇ 8 ਮਹੀਨੇ ਲੰਘਾਏ। ਕਦੀ 2 ਮਹੀਨੇ ਦਾ ਟਾਈਮ ਲੈ ਲਿਆ, ਕਦੀ ਮਹੀਨੇ ਦਾ ਟਾਈਮ ਲੈ ਲਿਆ, ਕੋਈ 15 ਦਿਨਾਂ ਦਾ ਟਾਈਮ ਲੈ ਲਿਆ, ਕਦੀ ਕਿਤੇ, ਕਦੀ ਕੁਛ, ਕਦੀ ਕੁਛ। ਲਾਸਟ ਨਿਸ਼ਾਨ ਸਰਪੰਚ ਨੇ ਆਖਿਆ ਕਿ ਤੁਹਾਡੀ ਕੁੜੀ ਨੂੰ ਉਹ ਵਸਾਉਣਾ ਨਹੀਂ ਚਾਹੁੰਦੇ, ਉਹ ਤੁਹਾਡੀ ਕੁੜੀ ਨੂੰ ਰੱਖਣਾ ਨਹੀਂ ਚਾਹੁੰਦੇ ਘਰ ਤੇ।
ਕਾਰਨ ਕਿਉਂ ਨਹੀਂ ਰੱਖਣਾ ਚਾਹੁੰਦੇ?
ਆਂਦੇ ਜੀ ਮੁੰਡਾ ਕਹਿੰਦਾ ਵਾ ਕਿ ਜੇ ਉਹਨੂੰ ਤੁਸੀਂ ਘਰ ਵਾੜਿਆ ਤੇ ਮੈਂ ਕੁਝ ਖਾ ਕੇ ਮਰ ਜਾਣਾ।
ਤੇ ਮੁੰਡੇ ਦੀ ਸਹਿਮਤੀ ਨਾਲ ਵਿਆਹ ਨਹੀਂ ਹੋਇਆ?
ਜਿੱਦਣ ਵਿਆਹ ਹੋਇਆ ਸੀ ਉਦਣ ਸਭ ਤੋਂ ਪਹਿਲਾਂ ਇੱਕ ਰੇਸ਼ਮ ਸਿੰਘ ਆ ਸੁਧਾਰ ਪਿੰਡ ਦਾ, ਜਿਹਦੀ ਘਰ ਵਾਲੀ ਦਾ ਨਾਂ ਨਿੰਦਰੋ ਆ, ਉਹਨਾਂ ਦੇ ਘਰ ਠਾਕਾ ਲੱਗਾ। ਸਭ ਤੋਂ ਪਹਿਲਾਂ ਮੈਂ ਹੱਥ ਜੋੜ ਕੇ ਇਹ ਆਖਿਆ ਕਿ ਮੈਂ ਗਰੀਬ ਬੰਦਾ, ਜੇ ਕੱਲ ਨੂੰ ਕੋਈ ਦਾਜ ਦਹੇਜ ਦੀ ਮੰਗ ਕਰਨੀ ਆ ਤੇ ਸਭ ਤੋਂ ਪਹਿਲਾਂ ਮੈਨੂੰ ਦੱਸ ਦਿਓ, ਕਿਉਂ ਮੈਂ ਦੇਣ ਜੋਗਾ ਨਹੀਂ, ਮੈਂ ਕੋਰੀ ਨਾ ਕਰ ਦਾਂਗਾ। ਤੇ ਮੈਨੂੰ ਆਂਦੇ ਸੀ ਕਿ ਸਾਨੂੰ ਪਰਨਿਆਂ ਦੇ ਨਾਲ ਮਿਲਣੀ ਕਰਨੀ ਹੈ, ਗੁਰਦੁਆਰੇ ਫੇਰੇ ਦੇ ਦਿਓ, ਕੋਈ ਸ਼ੈ ਦੀ ਸਾਨੂੰ ਲੋੜ ਨਹੀਂ, ਸਭ ਕੁਝ ਸਾਡੇ ਘਰ ਹੈ।
ਅੱਛਾ, ਤੇ ਉਸ ਤੋਂ ਬਾਅਦ ਫਿਰ ਇਹੋ ਜਿਹੀ ਗੱਲ ਕੋਈ ਹੋਈ ਕਿ ਤੂੰ ਆਹ ਨਹੀਂ ਲਿਆਈ ਜਾਂ ਉਹ ਨਹੀਂ ਲਵਾਈ? ਗੱਲ ਸੱਚੀ ਕਰਿਓ।
ਇਹ ਦੇਖੋ ਜੀ, ਮੇਰੇ ਨਾਲ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਸੱਚਾਈ ਬੋਲਾਂਗਾ, ਮੈਂ ਗਰੀਬ ਆਦਮੀ ਆ, ਰੱਬ ਨੂੰ ਜਾਣ ਦੇਣੀ ਆ। ਇਹਨਾਂ ਦੇ ਵਿੱਚ ਤਾਂ ਝੂਠ ਹੋਊਗਾ, ਪਰ ਆਪਾਂ ਨਹੀਂ ਝੂਠ ਬੋਲਾਂਗੇ, ਕਿਉਂ ਲੜਕੀਆਂ ਵਾਲੇ ਆ।
ਮੇਰੇ ਨਾਲ ਇਹਨਾਂ ਨੇ ਨਹੀਂ ਕੀਤੀ ਗੱਲ, ਪਰ ਇਹਦੀ ਜਿਹੜੀ ਸਾਸੂ ਮਾਂ ਆ, ਇਹਨੂੰ ਮਿਹਣੇ ਜ਼ਰੂਰ ਦਿੰਦੀ ਰਹੀ ਆ। ਇਹ ਕੁੜੀ ਨੇ ਹੁਣ ਸਾਨੂੰ ਦੱਸਿਆ ਕਿ ਜੇ ਕਿਤੇ ਕੂਲਰ ਕਿਤੇ ਸਾਈਡ ਤੇ ਕਿਤੇ ਵੱਜ ਗਿਆ ਤੇ ਤਾਂ ਆਖਿਆ ਕਿ ਇਹ ਕਿਹੜਾ ਤੇਰੇ ਪੇਕਿਆਂ ਨੇ ਦਿੱਤਾ। ਜੇ ਕੋਈ LCD ਨੂੰ ਹੱਥ ਵੱਜ ਗਿਆ, ਇਹ ਕਿਹੜਾ ਤੇਰੇ ਪੇਕਿਆਂ ਨੇ ਦਿੱਤੀ ਆ। ਜੇ ਕੋਈ ਲਾ ਕੇ ਬਹਿ ਗਈ ਆ ਤਾਂ ਇਹ ਕਿਹੜਾ ਤੇਰੇ ਪੇਕਿਆਂ ਨੇ ਦਿੱਤਾ।
ਅੱਛਾ, ਤੇ ਤੁਸੀਂ ਹੁਣ ਗੱਲ ਮੈਨੂੰ ਦੱਸਿਓ ਕਿ ਸਾਫ਼ ਸੁਥਰੀ ਜੀ, ਕਿ ਤੁਸੀਂ ਹੁਣੇ ਜਦੋਂ ਕਿਹਾ ਨਾ ਕਿ ਮੈਂ ਬੜਾ ਡਰਿਆ ਆ, ਮੈਂ ਇਸੇ ਕਰਕੇ ਕੋਈ ਖਬਰ ਨਹੀਂ ਲਵਾਈ, ਨਾ ਮੇਰਾ ਕੋਈ ਆਏ ਆ ਮੇਰੇ ਵੱਲ, ਉਹ ਮੇਰੇ ਕੋਲ ਡਰ ਕੇ ਭੱਜ ਜਾਂਦੇ ਰਹੇ, ਅੱਗੇ ਗੱਲ ਨਹੀਂ ਕਰਦੇ ਰਹੇ, ਤੇ ਤੁਹਾਨੂੰ ਇਹ ਤੁਹਾਨੂੰ ਕੋਈ ਜਾਨੋਂ ਤੋਂ ਮਾਰਨ ਦੀ ਧਮਕੀ ਵੀ ਦਿੱਤੀ ਜਾਂ ਤੇਰੇ ਗਲ ਪੈਣਾ, ਉਹਦੀ ਗੱਲ ਵੀ ਹੋਈ ਆ, ਇਹ ਸਾਫ਼ ਸੁਥਰੀ ਜੀ ਗੱਲ ਦੱਸਿਓ, ਝੂਠ ਨਾ ਮਾਰਿਓ।
ਵੇਖੋ ਜੀ, ਇਹ ਤੇ ਵਿਚੋਲਿਆਂ ਨੇ ਵੀ ਧਮਕੀਆਂ ਦਿੱਤੀਆਂ ਆ। ਵਿਚੋਲੇ ਵੀ ਕਹਿੰਦੇ ਆ ਕਿ ਅਸੀਂ ਉਹ ਕਰ ਦੇਣਾ, ਅਸੀਂ ਜੇ ਕਰ ਦੇਣਾ। ਮੈਂ ਗਰੀਬ ਆਦਮੀ ਆ, ਮੇਰੇ ਨਿੱਕੇ ਨਿੱਕੇ ਬੱਚੇ ਆ। ਉਧਰੋਂ ਨਿਸ਼ਾਨ ਸਰਪੰਚ ਵੀ ਜਦੋਂ ਪੈਂਦਾ ਆ, ਉਦੋਂ ਹੀ ਅੱਗੋਂ ਮਤਲਬ ਧਮਕੀਆਂ ਦਿੰਦਾ ਆ, ਉਹ ਕਰ ਦੇਣਾ ਮੈਂ, ਤੇਰੇ ਤੇ ਪਰਚਾ ਕਰਾ ਦੇਣਾ ਮੈਂ, ਤੈਨੂੰ ਉਹ ਕਰ ਦੇਣਾ, ਜੇ ਕਰ ਦੇਣਾ। ਜੇ ਮੇਰੀ ਘਰ ਦੀ ਤੇ ਮੇਰੀ ਲੜਕੀ ਜਿਹਦੇ ਹੱਥ ਪੈਰ ਖਰਾਬ ਹੋਏ ਆ, ਆਪਰੇਸ਼ਨ ਤੋਂ ਪਹਿਲਾਂ ਠੀਕ 2 ਦਿਨ ਪਹਿਲਾਂ ਨਿਸ਼ਾਨ ਸਰਪੰਚ ਦੇ ਘਰ ਗਏ ਆ। ਨਿਸ਼ਾਨ ਸਰਪੰਚ ਨੇ ਅੱਗੋਂ ਇਹਨਾਂ ਦੇ ਮਤਲਬ ਗਲ ਪਏ ਆ ਨਿਸ਼ਾਨ ਸਰਪੰਚ ਜੀ ਇਹਨਾਂ ਨੂੰ, ਇਹਨਾਂ ਦੋਵਾਂ ਜਾਣੀਆਂ ਦੇ ਗਲ ਪਏ ਆ।
ਕਿਹਦੇ?
ਇਹਨਾਂ ਨੂੰ ਆਖਿਆ ਕਿ ਜਾਓ, ਮੇਰੇ ਘਰੋਂ ਨਿਕਲ ਜਾਓ, ਮੈਂ ਕੋਈ ਫੈਸਲਾ ਨਹੀਂ ਕਰਨਾ, ਜਿੱਥੇ ਤੁਹਾਡਾ ਜ਼ੋਰ ਲੱਗਦਾ ਲਾ ਲਓ, ਤੁਹਾਂ ਕਿਹੜਾ 40 ਲੱਖ।
ਐਂਡ ਤੇ ਭਾਜੀ ਆਪਾਂ ਇੱਕ ਗੱਲ ਤੁਹਾਡੇ ਕੋਲ ਪੁੱਛਣਾ ਚਾਹੁੰਦੇ ਆ ਕਿ ਜੋ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ ਸਹੀ ਦਿੱਤੀ ਆ, ਠੀਕ ਆ, ਔਰ ਇਹ ਪੜਤਾਲ ਅਸੀਂ ਜ਼ਰੂਰ ਕਰਾਂਗੇ, ਇਹ ਤੁਹਾਨੂੰ ਦੱਸ ਦਈਏ। ਤੇ ਦੂਸਰੀ ਗੱਲ ਹੈ, ਇੱਕ ਫਿਰ ਵਾਰੀ ਸੋਚ ਲਓ ਕਿ ਜਿਹੜਾ ਰਾਜੀਨਾਮਾ ਹੋਇਆ ਆ ਉਹ ਤੁਹਾਡੇ ਨਾਲ ਧੱਕੇ ਨਾਲ ਹੋਇਆ, ਕੋਈ ਪ੍ਰੈਸ਼ਰ ਸੀਗਾ ਤੁਹਾਡੇ ਉੱਤੇ? ਜਾਂ
ਪ੍ਰੈਸ਼ਰ ਮੇਰੇ ਤੇ ਇਹੀ ਹੀ ਮਹਾਰਾਜ ਕਿ ਮੈਂ ਲੜਕੀ ਦਾ ਚਾਹੁੰਦਾ ਹਾਂ ਕਿ ਇਹਦਾ ਆਪਰੇਸ਼ਨ ਹੋ ਜਾਏ, ਜਿੰਨੀ ਜਲਦੀ ਹੋ ਸਕਦਾ ਇਹਦਾ ਆਪਰੇਸ਼ਨ ਹੋ ਜਾਵੇ।
ਠੀਕ ਹੈ।
ਮੈਂ ਇਹਨਾਂ ਨੂੰ ਆਖਿਆ ਸੀ ਕਿ ਜੇ ਤੁਸੀਂ ਆਂਦੇ ਜੇ ਨਾ ਕਿ ਮੁੰਡਾ ਕਹਿੰਦਾ ਮੈਂ ਕੁਝ ਖਾ ਕੇ ਮਰ ਜਾਣਾ, ਤੇ ਜੋ ਕਰਨਾ ਸਰਪੰਚ ਜੀ ਤੁਸੀਂ ਕਰ ਦਿਓ। ਮੈਂ ਸਰਪੰਚ ਜੀ ਤੇ ਗੱਲ ਸੁੱਟ ਦਿੱਤੀ ਤੇ ਸਰਪੰਚ ਜੀ ਨੇ ਕੀ ਕੀਤਾ, ਸਰਪੰਚ ਜੀ ਨੇ ਸਾਨੂੰ ਵਸੀਕੇ ਤੇ ਖੜ ਕੇ ਘਰੋਂ ਕਹਿ ਕੇ ਤੋਰਿਆ ਕਿ ਤੁਹਾਨੂੰ ਉੱਥੇ 1.5 ਲੱਖ ਰੁਪਈਆ ਲਿਖਤੀ ਰੂਪ 'ਚ ਦੇ ਦਿੰਦੇ ਆ, ਤੁਸੀਂ ਲੜਕੀ ਦਾ ਇਲਾਜ ਕਰਾਓ। ਉੱਥੇ ਜਾ ਕੇ ਇਹਨਾਂ ਨੇ
ਉਹ 1.5 ਲੱਖ ਰੁਪਈਆ ਤੁਹਾਨੂੰ ਉਹਨਾਂ ਇਲਾਜ ਕਰਾਉਣ ਵਾਸਤੇ ਦਿੱਤਾ ਆ,
ਇਲਾਜ ਕਰਾਉਣ ਵਾਸਤੇ ਦਿੱਤਾ, ਉਹਦਾ
ਤੇ ਜਿਹੜਾ ਬਾਕੀ ਬਚਿਆ ਆ, ਜਿਹੜਾ ਤੁਹਾਡਾ 2,25,000 ਰੁਪਈਆ ਲਿਖਿਆ ਤੇ ਉਹਨਾਂ ਨੇ ਸਾਪਾ ਹੱਕਾ ਕਾਫੀ ਪੈਸੇ ਦੀ ਉੱਪਰ ਜਿਹੜਾ 1.5 ਤੁਹਾਨੂੰ ਮਿਲ ਗਿਆ, 2.25 ਤੁਹਾਡਾ ਬਾਕੀ ਆ।
ਹਾਂਜੀ।
ਤੁਹਾਨੂੰ ਕੋਈ ਨੌਲੇਜ ਨਹੀਂ ਇਹ ਗੱਲ ਦੀ?
ਮਹਾਰਾਜ, ਮੈਂ ਜਦੋਂ ਘਰੋਂ ਲੜਕੀ ਨੂੰ ਲੈਣ ਆਇਆ ਨਾ, ਉਦੋਂ ਮੈਂ ਨਿਸ਼ਾਨ ਸਰਪੰਚ ਨੂੰ ਫੋਨ ਕੀਤਾ ਕਿ ਜਿੰਨਾ ਚਿਰ ਮੈਂ ਆਵਾਂਗਾ ਨਾ, ਓਨਾ ਚਿਰ ਕਾਗਜ਼ ਨਹੀਂ ਲਿਖਣਾ, ਓਨਾ ਚਿਰ ਕਾਗਜ਼ ਨਹੀਂ ਲਿਖਣਾ। ਅਜੇ ਮੈਂ ਘਰੋਂ ਲੜਕੀ ਨੂੰ ਲੈ ਕੇ ਤੁਰਿਆ, ਨਿਸ਼ਾਨ ਸਰਪੰਚ ਨੇ ਸਾਰਾ ਕੁਝ ਉਹਦੇ ਕਾਗਜ਼ ਦੇ ਵਿੱਚ ਪਹਿਲਾਂ ਹੀ ਲਿਖਾ ਚੁੱਕਾ ਹੈ।
ਤੁਹਾਡੇ ਸਾਈਨ ਹੀ ਹੋਏ ਬਸ ਫਿਰ ਮਤਲਬ?
ਸਾਡੇ ਸਿਰਫ ਸਾਈਨ ਹੋਏ ਆ।
ਪੱਕੀ ਗੱਲ ਆ?
ਹਾਂਜੀ, ਉਹ ਵੀ ਇਹਨਾਂ ਨੇ 3-4 ਵਾਰਾਂ ਸਾਨੂੰ ਹਰਾਸ ਕੀਤਾ ਉੱਥੇ। ਉੱਥੇ ਵਸੀਕੇ ਦੇ ਘੜੀ ਕੁ ਪਿੱਛੋਂ ਕਹਿੰਦੇ ਸੀ ਕਾਗਜ਼ ਪਾੜ ਦਿਓ, ਅਸੀਂ ਨਹੀਂ ਕਰਨਾ। ਪਰ ਮੈਨੂੰ ਆਪਣੀ ਲੜਕੀ ਦੀ ਧੀ ਦੀ ਫਿਕਰ ਸੀ ਕਿ ਮੇਰੀ ਧੀ ਨੂੰ ਡਾਕਟਰ ਸਾਹਿਬ ਨੇ ਖੁਦ ਆਖਿਆ ਕਿ ਜੇ 2 ਦਿਨ ਨਾ ਲਿਆਉਂਦੇ, ਇਹਨਾਂ ਦੇ ਇਹਦੇ ਕਿਰਮ ਚੱਲੇ ਸੀ, ਫਿਰ ਅਸੀਂ ਕੁਝ ਨਹੀਂ ਕਰ ਸਕਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ। ਸਾਡੇ ਕੋਲੇ ਇੱਕ ਖਬਰ ਪਹੁੰਚੀ ਸੀ ਜੀ ਪਿੰਡ ਮਾਕੋਵਾਲ ਤੋਂ, ਇਹ ਗੁੱਡੀ ਦਾ ਨਾਂ ਸੀਗਾ ਜੀ ਸਿਮਰਨਜੀਤ ਕੌਰ, ਠੀਕ ਹੈ ਜੀ, ਪੁੱਤਰੀ ਰਣਜੀਤ ਸਿੰਘ, ਵਾਸੀ ਮਾਕੋਵਾਲ, ਨੇ ਆਪਣੇ ਸਹੁਰੇ ਪਰਿਵਾਰ ਜਸਪਾਲ ਸਿੰਘ ਔਰ ਆਪਣੀ ਸੱਸ ਔਰ ਆਪਣੀ ਨਨਾਣਾ ਤੇ ਬੜੇ ਗੰਭੀਰ ਐਲੀਗੇਸ਼ਨ ਲਾਏ ਸੀਗੇ, ਜਿਹਦੇ ਵਿੱਚ ਦਾਜ ਦੇ ਵੀ ਇਨਕਲੂਡ ਕਰ ਸਕਦੇ ਹਾਂ ਆਪਾਂ। ਔਰ ਇਹ ਬਹੁਤ ਸੰਗੀਨ ਇਲਜ਼ਾਮ ਸੀਗੇ ਕਿ ਮੇਰੀ ਇੱਕ ਨਨਾਣ ਘਰੇ ਰਹਿੰਦੀ ਆ, ਉਹ ਵੀ ਮੈਨੂੰ ਬੜਾ ਮੈਂਟਲੀ ਟੌਰਚਰ ਕਰਦੀ ਸੀ ਔਰ ਮੇਰੇ ਜਿਹੜੇ ਹੱਥ ਪੈਰ ਆ, ਪ੍ਰੈਗਨੈਂਸੀ ਦੇ ਵਿੱਚ ਇਹਨਾਂ ਨੇ ਮੈਨੂੰ ਦਵਾਈ ਨਹੀਂ ਦਵਾਈ ਪ੍ਰੋਪਰ ਤੌਰ ਤੇ, ਉਹਦੇ ਨਾਲ ਇਸੇ ਕਾਰਨ ਮੈਨੂੰ ਇਨਫੈਕਸ਼ਨ ਹੋ ਗਈ। ਤੇ ਬਾਕੀ ਕੁਝ ਹੋਰ ਬੜੇ ਗੰਭੀਰ ਐਲੀਗੇਸ਼ਨ ਜਿਹਨੂੰ ਅਸੀਂ ਮੈਡੀਕਲ ਰਿਪੋਰਟ ਦੀ ਪੁਸ਼ਟੀ ਨਹੀਂ ਕੀਤੀ, ਇਸ ਕਰਕੇ ਅਸੀਂ ਉਹ ਐਲੀਗੇਸ਼ਨ ਵੀ ਨਹੀਂ ਲਾਉਂਦੇ ਕਿ ਕੈਮੀਕਲ ਵਗੈਰਾ ਦਾ ਸਾਨੂੰ ਕੋਈ ਪਤਾ ਨਹੀਂ ਇਸ ਚੱਕਰ ਦਾ। ਅਸੀਂ ਸਿਰਫ ਇੰਨੀ ਗੱਲ ਦੀ ਪੁਸ਼ਟੀ ਕਰਨਾ ਚਾਹੁੰਦੇ ਹਾਂ, ਜੋ ਪੁੱਛਿਆ ਸਾਹੀਂ ਖਬਰ ਦਾ। ਅਸੀਂ ਇਸ ਸੰਬੰਧ ਦੇ ਵਿੱਚ ਜਦੋਂ ਮਾਣਯੋਗ SHO Manjeet Singh Johal ਨਾਲ ਗੱਲ ਕੀਤੀ, ਜਿਹੜੇ ਕਿ ਐਸ ਕੇ ਬਦਲ ਕੇ ਬਰਮਦਾਸ ਤੋਂ ਬਦਲ ਕੇ ਝੰਡੇਰੀ ਲੱਗੇ ਹੋਏ ਨੇ, ਉਹਨਾਂ ਨੇ ਕਿਹਾ ਕਿ ਹੀਰੇ, ਸਾਡੇ ਕੋਲੇ ਆਇਆ ਸੀਗਾ ਇਹ ਮੈਟਰ ਔਰ ਅਸੀਂ ਇਹ ਮੈਟਰ ਸੁਲਝਾਉਣ ਨੂੰ ਵਾਸਤੇ ਪਿੰਡ ਦੇ ਸਰਪੰਚਾਂ ਨੂੰ ਕਿਹਾ ਸੀ ਤੇ ਉਹਨਾਂ ਕਿਹਾ ਸੀ ਕਿ ਅਸੀਂ ਆਪਸ 'ਚ ਹੀ ਨਿਬੇੜ ਦਾਂਗੇ। ਉਸ ਤੋਂ ਬਾਅਦ ਜਿਸ ਸਰਪੰਚ ਸਾਹਿਬ ਨਾਲ ਜਦੋਂ ਗੱਲ ਹੋਈ ਆ ਤਾਂ ਉਹਨਾਂ ਅੱਗੋਂ ਇਹ ਕਿਹਾ ਕਿ ਮੈਂ ਦਾਜ ਤਲਾਕ ਵਗੈਰਾ ਕਰਾਉਣ ਦੇ ਹੱਕ 'ਚ ਨਹੀਂ ਸੀਗਾ, ਪਰ ਇਹ ਪਰਿਵਾਰ ਮੈਨੂੰ ਕਹਿੰਦਾ ਸੀਗਾ ਜੀ ਛੇਤੀ ਕਰੋ, ਮੈਨੂੰ ਤਲਾਕ ਦਵਾਓ, ਮੇਰੇ ਬਣਦੇ ਪੈਸੇ ਦਵਾਓ। ਪਰ ਜਦੋਂ ਅਸੀਂ ਦੋਵਾਂ ਸਰਪੰਚਾਂ ਨਾਲ ਗੱਲ ਕੀਤੀ, ਨਿਸ਼ਾਨ ਸਿੰਘ ਜੀ ਨਾਲ ਗੱਲ ਕੀਤੀ, ਤੇਜਵੀਰ ਸਾਹਿਬ ਨਾਲ ਗੱਲ ਕੀਤੀ, ਤੇ ਮਾਣਯੋਗ ਤੇਜਵੀਰ ਸਿੰਘ ਜੀ ਸਰਪੰਚ ਪਿੰਡ ਮਾਕੋਵਾਲ ਨੇ ਕਿਹਾ ਕਿ ਮੇਰਾ ਕੋਈ ਯਾਰ ਦੋਸਤ ਭਰਾਵਾਂ ਵਰਗਾ, ਉਹਦੀ ਡੈਥ ਹੋਈ ਆ ਤੇ ਮੈਂ ਉੱਥੇ ਬਿਜੀ ਆ, ਤੇ ਬਿਜੀ ਹੋਣ ਦੇ ਕਾਰਨ ਸਰ ਮੈਂ 26 ਤਰੀਕ ਤੱਕ ਪਹਿਲਾਂ ਟਾਈਮ ਨਹੀਂ ਦੇ ਸਕਦਾ। ਅਸੀਂ ਫਿਰ ਉਹਨਾਂ ਨੂੰ ਸਾਫ਼ ਤੌਰ ਤੇ ਗੱਲ ਕਹੀ ਸੀ ਕਿ ਸਰ, ਤੁਹਾਡਾ ਸਾਡੇ ਕੋਲੋਂ ਤੁਹਾਡਾ ਨੰਬਰ ਤੁਹਾਡੇ ਕੋਲੇ ਪਹੁੰਚ ਗਿਆ, ਤੁਸੀਂ ਜਦੋਂ ਫ੍ਰੀ ਹੋਵੋਗੇ ਤੁਸੀਂ ਸਾਨੂੰ ਸੰਪਰਕ ਕਰੋ, ਅਸੀਂ ਤੁਹਾਡਾ ਪੱਖ ਲਾਉਣ ਨੂੰ ਤਿਆਰ ਹਾਂ, ਨਿਰਸਵਾਰਥ ਔਰ ਸਾਫ਼ ਸੁਥਰਾ, ਜੋ ਹੈ ਸਾਡੀ ਸਾਫ਼ ਸੁਥਰੀ ਪੱਤਰਕਾਰੀ ਦਾ ਸਾਡਾ ਪਹਿਲਾ ਅਸੂਲ ਹੈ। ਨਿਸ਼ਾਨ ਸਿੰਘ ਜੀ ਸਰਪੰਚ ਨੇ ਸਾਨੂੰ ਦੋ ਕੁ ਵਾਰੀ ਗੱਲ ਕੀਤੀ ਹੈ, ਬਾਅਦ 'ਚ ਉਹਨਾਂ ਵੀ ਸਾਡਾ ਫੋਨ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਸਭ ਤੋਂ ਵੱਡੀ ਦੁਖਦਾਈ ਗੱਲ ਸਾਡੇ ਨਾਲ ਇਹ ਸੀ ਕਿ ਜੇ ਪਰਿਵਾਰ ਸੱਚਾ ਸੀਗਾ, ਜੋ ਮੈਂ ਆਪਣੇ ਆਧਾਰ ਤੇ ਜਾਂ ਕਾਗਜ਼ ਦੇ ਆਧਾਰ ਤੇ ਕਹਿ ਸਕਦਾ ਕਿ ਅਸੀਂ ਇਹ ਗੁੱਡੀ ਦੀ ਸੱਸ ਔਰ ਇਹਦੇ ਸਹੁਰੇ ਦੋਵਾਂ ਨੂੰ ਫੋਨ ਕੀਤੇ ਆ, ਕਿੰਨੀ ਵਾਰੀ ਕੀਤੇ ਆ, ਉਹ ਸਾਰੇ ਸਕਰੀਨਸ਼ਾਟ ਮੇਰੇ ਕੋਲ ਪਏ ਹੋਏ ਆ। ਇਹ ਸਾਰੇ ਸਕਰੀਨਸ਼ਾਟ ਕਿਹਨੂੰ ਕੀਤੇ ਆ, ਕਿੰਨੀ ਵਾਰੀ ਕੀਤੇ ਆ, ਕਿੱਦਣ ਕੀਤੇ ਆ, ਸਾਰਾ ਕੁਝ ਪਿਆ, ਪਰ ਇਹਨਾਂ ਸਾਡਾ ਫੋਨ ਨਹੀਂ ਚੁੱਕਿਆ। ਜਿੱਥੇ ਫਿਰ ਸਾਂਚ ਕੋ ਆਂਚ ਕਾਹਦੀ ਹੁੰਦੀ ਹੈ? ਜੇ ਤੁਸੀਂ ਸੱਚੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ। ਚਲੋ ਇਹ ਵੀ ਤੁਸੀਂ ਛੱਡੋ, ਅਸੀਂ ਸਾਰੀਆਂ ਗੱਲਾਂ ਅੱਜ ਫਿਰ ਜੀ ਆਖਰੀ ਗੱਲ ਰਹਿੰਦੀ ਸੀਗੀ ਮਾਤਾ ਕੌਲਾਂ ਦੇ ਹਸਪਤਾਲ ਦੀ, ਕਿ ਜਿੱਥੇ ਗੁੱਡੀ ਨੇ ਕਿਹਾ ਕਿ ਜੀ ਮੈਂ ਉੱਥੇ ਦਾਖਲ ਸੀਗੀ, ਮੇਰਾ ਇਲਾਜ ਚੱਲ ਰਿਹਾ ਸੀਗਾ ਤੇ ਇਹਨਾਂ ਨੇ ਮੇਰੇ ਸਹੁਰੇ ਪਰਿਵਾਰ ਨੇ ਵਿਘਨ ਪਾ ਕੇ ਤੇ ਮੈਨੂੰ ਜ਼ਬਰਦਸਤੀ ਛੁੱਟੀ ਕਰਾਈ ਉੱਥੋਂ। ਅੱਜ ਅਸੀਂ ਉਹਨਾਂ ਨਾਲ ਮਿਲ ਕੇ ਆਏ ਹਾਂ ਹਸਪੀਟਲ ਵਾਲਿਆਂ ਨਾਲ। ਉਹਨਾਂ ਕਿਹਾ ਕਿ ਸਰ ਵੀ ਇਹ 30-35 ਜਾਣੇ ਆਏ ਸੀਗੇ, ਕੌਣ ਕਿਤ ਕਿਤ ਛਡਾਉਣ ਆਇਆ ਆ, ਕੌਣ ਰਖਾਉਣ ਆਇਆ, ਸਾਨੂੰ ਇਸ ਗੱਲ ਦੀ ਨੌਲੇਜ ਨਹੀਂ। ਉਹ ਆਪਣੀ ਕਹਿੰਦੇ ਸੀ ਪੇਸ਼ੈਂਟ ਲੈ ਕੇ ਜਾਣਾ, ਪੇਸ਼ੈਂਟ ਲੈ ਗਏ ਆ, ਸਾਨੂੰ ਪੇਮੈਂਟ ਮਿਲ ਗਈ ਆ। ਉਸ ਤੋਂ ਬਾਅਦ ਜਦੋਂ ਇਹ ਸੜਕ ਦੇ ਬਾਹਰ ਆਏ ਆ, ਸਾਡੇ ਹਸਪਤਾਲ ਸਾਹਮਣੇ ਲੜੇ ਆ, ਪੱਗੋਂ ਪੱਗਾਂ ਲੱਥੀਆਂ, ਤਾਂ ਅਸੀਂ ਕਿਹਾ ਵੀ ਸਾਡੇ ਹਸਪੀਟਲ ਦਾ ਨਾਂ ਬਦਨਾਮ ਨਾ ਕਰੋ, ਪਰੇ ਜਾ ਕੇ ਗੱਲ ਕਰੋ ਜਿਹੜੀ ਵੀ ਕਰਨੀ।
ਇਸ ਸੰਬੰਧ ਦੇ ਵਿੱਚ ਆਖਰੀ ਅਸੀਂ ਬੇਨਤੀ ਕਰਨੀ ਚਾਹੁੰਦੇ ਕਿ ਜੇ ਕਿਸੇ ਨੇ ਆਪਣਾ ਪੱਖ ਲਵਾਉਣਾ ਹੈ ਤਾਂ ਇਹ ਮੇਰਾ ਨੰਬਰ ਸਾਰਿਆਂ ਦੇ ਕੋਲੇ ਮੌਜੂਦ ਆ, ਸਾਡੇ ਨਾਲ ਸੰਪਰਕ ਕਰ ਸਕਦਾ। GM7 ਸਾਡਾ ਚੈਨਲ ਜਿੱਥੇ ਇਹ ਖਬਰ ਲੱਗਣ ਜਾ ਰਹੀ ਆ ਤੇ ਇਸ ਸੰਬੰਧੀ ਅਸੀਂ ਉਹ ਕਿਸੇ ਵੀ ਵੀਰ ਭਰਾ ਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ। ਸਾਡੇ ਕੋਲੇ ਇੱਕ ਖਬਰ ਪਹੁੰਚੀ ਸੀ ਜੀ ਪਿੰਡ ਮਾਕੋਵਾਲ ਤੋਂ। ਇਹ ਗੁੱਡੀ ਦਾ ਨਾਂ ਸੀਗਾ ਜੀ ਸਿਮਰਨਜੀਤ ਕੌਰ, ਠੀਕ ਹੈ ਜੀ, ਪੁੱਤਰੀ ਰਣਜੀਤ ਸਿੰਘ ਵਾਸੀ ਮਾਕੋਵਾਲ ਨੇ ਆਪਣੇ ਸਹੁਰੇ ਪਰਿਵਾਰ ਜਸਪਾਲ ਸਿੰਘ ਔਰ ਆਪਣੀ ਸੱਸ ਔਰ ਆਪਣੀ ਨਨਾਣਾ ਤੇ ਬੜੇ ਗੰਭੀਰ ਐਲੀਗੇਸ਼ਨ ਲਾਏ ਸੀਗੇ, ਜਿਹਦੇ ਵਿੱਚ ਦਾਜ ਦੇ ਵੀ ਇਨਕਲੂਡ ਕਰ ਸਕਦੇ ਹਾਂ ਆਪਾਂ। ਔਰ ਇਹ ਬਹੁਤ ਸੰਗੀਨ ਇਲਜ਼ਾਮ ਸੀਗੇ ਕਿ ਮੇਰੀ ਇੱਕ ਨਨਾਣ ਘਰੇ ਰਹਿੰਦੀ ਆ, ਉਹ ਵੀ ਮੈਨੂੰ ਬੜਾ ਮੈਂਟਲੀ ਟੌਰਚਰ ਕਰਦੀ ਸੀ ਔਰ ਮੇਰੇ ਜਿਹੜੇ ਹੱਥ ਪੈਰ ਆ, ਪ੍ਰੈਗਨੈਂਸੀ ਦੇ ਵਿੱਚ ਇਹਨਾਂ ਨੇ ਮੈਨੂੰ ਦਵਾਈ ਨਹੀਂ ਦਵਾਈ ਪ੍ਰੋਪਰ ਤੌਰ ਤੇ, ਉਹਦੇ ਨਾਲ ਇਸੇ ਕਾਰਨ ਮੈਨੂੰ ਇਨਫੈਕਸ਼ਨ ਹੋ ਗਈ। ਤੇ ਬਾਕੀ ਕੁਝ ਹੋਰ ਬੜੇ ਗੰਭੀਰ ਐਲੀਗੇਸ਼ਨ ਜਿਹਨੂੰ ਅਸੀਂ ਮੈਡੀਕਲ ਰਿਪੋਰਟ ਦੀ ਪੁਸ਼ਟੀ ਨਹੀਂ ਕੀਤੀ, ਇਸ ਕਰਕੇ ਅਸੀਂ ਉਹ ਐਲੀਗੇਸ਼ਨ ਵੀ ਨਹੀਂ ਲਾਉਂਦੇ ਕਿ ਕੈਮੀਕਲ ਵਗੈਰਾ ਦਾ ਸਾਨੂੰ ਕੋਈ ਪਤਾ ਨਹੀਂ ਇਸ ਚੱਕਰ ਦਾ। ਅਸੀਂ ਸਿਰਫ ਇੰਨੀ ਗੱਲ ਦੀ ਪੁਸ਼ਟੀ ਕਰਨਾ ਚਾਹੁੰਦੇ ਹਾਂ ਜੋ ਪੁੱਛਿਆ ਸਾਹੀਂ ਖਬਰ ਦਾ। ਅਸੀਂ ਇਸ ਸੰਬੰਧ ਦੇ ਵਿੱਚ ਜਦੋਂ ਮਾਣਯੋਗ SHO Manjeet Singh Johal ਨਾਲ ਗੱਲ ਕੀਤੀ, ਜਿਹੜੇ ਕਿ ਐਸਕੇ ਬਦਲ ਕੇ ਬਰਮਦਾਸ ਤੋਂ ਬਦਲ ਕੇ ਝੰਡੇਰੀ ਲੱਗੇ ਹੋਏ ਨੇ, ਉਹਨਾਂ ਨੇ ਕਿਹਾ ਕਿ ਹੀਰੇ ਸਾਡੇ ਕੋਲੇ ਆਇਆ ਸੀਗਾ ਇਹ ਮੈਟਰ ਔਰ ਅਸੀਂ ਇਹ ਮੈਟਰ ਸੁਲਝਾਉਣ ਨੂੰ ਵਾਸਤੇ ਪਿੰਡ ਦੇ ਸਰਪੰਚਾਂ ਨੂੰ ਕਿਹਾ ਸੀ ਤੇ ਉਹਨਾਂ ਕਿਹਾ ਸੀ ਕਿ ਅਸੀਂ ਆਪਸ 'ਚ ਹੀ ਨਿਬੇੜ ਦਾਂਗੇ। ਉਸ ਤੋਂ ਬਾਅਦ ਜਿਸ ਸਰਪੰਚ ਸਾਹਿਬ ਨਾਲ ਜਦੋਂ ਗੱਲ ਹੋਈ ਆ ਤਾਂ ਉਹਨਾਂ ਅੱਗੋਂ ਇਹ ਕਿਹਾ ਕਿ ਮੈਂ ਦਾਜ ਤਲਾਕ ਵਗੈਰਾ ਕਰਾਉਣ ਦੇ ਹੱਕ 'ਚ ਨਹੀਂ ਸੀਗਾ, ਪਰ ਇਹ ਪਰਿਵਾਰ ਮੈਨੂੰ ਕਹਿੰਦਾ ਸੀਗਾ ਜੀ ਛੇਤੀ ਕਰੋ, ਮੈਨੂੰ ਤਲਾਕ ਦਵਾਓ, ਮੇਰੇ ਬਣਦੇ ਪੈਸੇ ਦਵਾਓ। ਪਰ ਜਦੋਂ ਅਸੀਂ ਦੋਵਾਂ ਸਰਪੰਚਾਂ ਨਾਲ ਗੱਲ ਕੀਤੀ, ਨਿਸ਼ਾਨ ਸਿੰਘ ਜੀ ਨਾਲ ਗੱਲ ਕੀਤੀ, ਤੇਜਵੀਰ ਸਾਹਿਬ ਨਾਲ ਗੱਲ ਕੀਤੀ, ਤੇ ਮਾਣਯੋਗ ਤੇਜਵੀਰ ਸਿੰਘ ਜੀ ਸਰਪੰਚ ਪਿੰਡ ਮਾਕੋਵਾਲ ਨੇ ਕਿਹਾ ਕਿ ਮੇਰਾ ਕੋਈ ਯਾਰ ਦੋਸਤ ਭਰਾਵਾਂ ਵਰਗਾ, ਉਹਦੀ ਡੈਥ ਹੋਈ ਆ ਤੇ ਮੈਂ ਉੱਥੇ ਬਿਜੀ ਆ, ਤੇ ਬਿਜੀ ਹੋਣ ਦੇ ਕਾਰਨ ਸਰ ਮੈਂ 26 ਤਰੀਕ ਤੱਕ ਪਹਿਲਾਂ ਟਾਈਮ ਨਹੀਂ ਦੇ ਸਕਦਾ। ਅਸੀਂ ਫਿਰ ਉਹਨਾਂ ਨੂੰ ਸਾਫ਼ ਤੌਰ ਤੇ ਗੱਲ ਕਹੀ ਸੀ ਕਿ ਸਰ ਤੁਹਾਡਾ ਸਾਡੇ ਕੋਲੋਂ ਤੁਹਾਡਾ ਨੰਬਰ ਤੁਹਾਡੇ ਕੋਲੇ ਪਹੁੰਚ ਗਿਆ, ਤੁਸੀਂ ਜਦੋਂ ਫ੍ਰੀ ਹੋਵੋਗੇ ਤੁਸੀਂ ਸਾਨੂੰ ਸੰਪਰਕ ਕਰੋ, ਅਸੀਂ ਤੁਹਾਡਾ ਪੱਖ ਲਾਉਣ ਨੂੰ ਤਿਆਰ ਹਾਂ, ਨਿਰਸਵਾਰਥ ਔਰ ਸਾਫ਼ ਸੁਥਰਾ, ਜੋ ਹੈ ਸਾਡੀ ਸਾਫ਼ ਸੁਥਰੀ ਪੱਤਰਕਾਰੀ ਦਾ ਸਾਡਾ ਪਹਿਲਾ ਅਸੂਲ ਹੈ। ਨਿਸ਼ਾਨ ਸਿੰਘ ਜੀ ਸਰਪੰਚ ਨੇ ਸਾਨੂੰ ਦੋ ਕੁ ਵਾਰੀ ਗੱਲ ਕੀਤੀ ਹੈ, ਬਾਅਦ 'ਚ ਉਹਨਾਂ ਵੀ ਸਾਡਾ ਫੋਨ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਸਭ ਤੋਂ ਵੱਡੀ ਦੁਖਦਾਈ ਗੱਲ ਸਾਡੇ ਨਾਲ ਇਹ ਸੀ ਕਿ ਜੇ ਪਰਿਵਾਰ ਸੱਚਾ ਸੀਗਾ, ਜੋ ਮੈਂ ਆਪਣੇ ਆਧਾਰ ਤੇ ਜਾਂ ਕਾਗਜ਼ ਦੇ ਆਧਾਰ ਤੇ ਕਹਿ ਸਕਦਾ ਕਿ ਅਸੀਂ ਇਹ ਗੁੱਡੀ ਦੀ ਸੱਸ ਔਰ ਇਹਦੇ ਸਹੁਰੇ ਦੋਵਾਂ ਨੂੰ ਫੋਨ ਕੀਤੇ ਆ, ਕਿੰਨੀ ਵਾਰੀ ਕੀਤੇ ਆ, ਉਹ ਸਾਰੇ ਸਕਰੀਨਸ਼ਾਟ ਮੇਰੇ ਕੋਲ ਪਏ ਹੋਏ ਆ। ਇਹ ਸਾਰੇ ਸਕਰੀਨਸ਼ਾਟ ਆ, ਕਿਹਨੂੰ ਕੀਤੇ ਆ, ਕਿੰਨੀ ਵਾਰੀ ਕੀਤੇ ਆ, ਕਿੱਦਣ ਕੀਤੇ ਆ, ਸਾਰਾ ਕੁਝ ਪਿਆ, ਪਰ ਇਹਨਾਂ ਸਾਡਾ ਫੋਨ ਨਹੀਂ ਚੁੱਕਿਆ। ਜਿੱਥੇ ਫਿਰ ਸਾਂਚ ਕੋ ਆਂਚ ਕਾਹਦੀ ਹੁੰਦੀ ਹੈ? ਜੇ ਤੁਸੀਂ ਸੱਚੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰੋ। ਚਲੋ ਇਹ ਵੀ ਤੁਸੀਂ ਛੱਡੋ, ਅਸੀਂ ਸਾਰੀਆਂ ਗੱਲਾਂ ਅੱਜ ਫਿਰ ਜੀ ਆਖਰੀ ਗੱਲ ਰਹਿੰਦੀ ਸੀਗੀ ਮਾਤਾ ਕੌਲਾਂ ਦੇ ਹਸਪਤਾਲ ਦੀ, ਕਿ ਜਿੱਥੇ ਗੁੱਡੀ ਨੇ ਕਿਹਾ ਕਿ ਜੀ ਮੈਂ ਉੱਥੇ ਦਾਖਲ ਸੀਗੀ, ਮੇਰਾ ਇਲਾਜ ਚੱਲ ਰਿਹਾ ਸੀਗਾ ਤੇ ਇਹਨਾਂ ਨੇ ਮੇਰੇ ਸਹੁਰੇ ਪਰਿਵਾਰ ਨੇ ਵਿਘਨ ਪਾ ਕੇ ਤੇ ਮੈਨੂੰ ਜ਼ਬਰਦਸਤੀ ਛੁੱਟੀ ਕਰਾਈ ਉੱਥੋਂ। ਅੱਜ ਅਸੀਂ ਉਹਨਾਂ ਨੂੰ ਮਿਲ ਕੇ ਆਏ ਆ ਹਸਪੀਟਲ ਵਾਲਿਆਂ ਨਾਲ। ਉਹਨਾਂ ਕਿਹਾ ਕਿ ਸਰ ਵੀ ਇਹ 30 35 ਜਾਣੇ ਆਏ ਸੀਗੇ, ਕੌਣ ਕਿਟ ਕਿਟ ਛਡਾਉਣ ਆਇਆ ਆ, ਕੌਣ ਰਖਾਉਣ ਆਇਆ, ਸਾਨੂੰ ਇਸ ਗੱਲ ਦੀ ਨੌਲੇਜ ਨਹੀਂ। ਉਹ ਆਪਣੀ ਕਹਿੰਦੇ ਸੀ ਪੇਸ਼ੈਂਟ ਲੈ ਕੇ ਜਾਣਾ, ਪੇਸ਼ੈਂਟ ਲੈ ਗਏ ਆ, ਸਾਨੂੰ ਪੇਮੈਂਟ ਮਿਲ ਗਈ ਆ। ਉਸ ਤੋਂ ਬਾਅਦ ਜਦੋਂ ਇਹ ਸੜਕ ਦੇ ਬਾਹਰ ਆਏ ਆ, ਸਾਡੇ ਹਸਪਤਾਲ ਸਾਹਮਣੇ ਲੜੇ ਆ, ਪੱਗੋਂ ਪੱਗਾਂ ਲੱਥੀਆਂ, ਤਾਂ ਅਸੀਂ ਕਿਹਾ ਵੀ ਸਾਡੇ ਹਸਪੀਟਲ ਦਾ ਨਾਂ ਬਦਨਾਮ ਨਾ ਕਰੋ, ਪਰੇ ਜਾ ਕੇ ਗੱਲ ਕਰੋ ਜਿਹੜੀ ਵੀ ਕਰਨੀ। ਇਸ ਸੰਬੰਧ ਦੇ ਵਿੱਚ ਆਖਰੀ ਅਸੀਂ ਬੇਨਤੀ ਕਰਨੀ ਚਾਹੁੰਦੇ ਕਿ ਜੇ ਕਿਸੇ ਨੇ ਆਪਣਾ ਪੱਖ ਲਵਾਉਣਾ ਹੈ ਤਾਂ ਇਹ ਮੇਰਾ ਨੰਬਰ ਸਾਰਿਆਂ ਦੇ ਕੋਲੇ ਮੌਜੂਦ ਆ, ਸਾਡੇ ਨਾਲ ਸੰਪਰਕ ਕਰ ਸਕਦਾ। GM7 ਸਾਡਾ ਚੈਨਲ ਜਿੱਥੇ ਇਹ ਖਬਰ ਲੱਗਣ ਜਾ ਰਹੀ ਆ, ਤੇ ਇਸ ਸੰਬੰਧੀ ਅਸੀਂ ਉਹ ਕਿਸੇ ਵੀ ਵੀਰ ਭਰਾ ਦਾ ਪੱਖ ਸਾਫ਼ ਸੁਥਰਾ ਲਾਉਣ ਵਾਸਤੇ ਤਿਆਰ ਆ। ਕੋਈ ਵੀ ਸਾਨੂੰ ਨਿਰਸਵਾਰਥ ਬੇਝਿਜਕ।